ਜੱਟ ਐਂਡ ਜੂਲੀਅਟ 3 ਨੇ ਕਾਮਯਾਬੀ ਦੇ ਝੰਡੇ ਗੱਡੇ ਨੇਂ Pakistan ਦੇ ਵਿੱਚ। Pakistan ਦੇ ਲੋਕ ਸਿਨੇਮਾ ਦੇ ਵਿੱਚ ਫਿਲਮ ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਨੇਂ ਤੇ ਬਹੁਤ ਹੀ ਜ਼ਿਆਦਾ ਮਜ਼ੇ ਦੀ ਫਿਲਮ ਏ, ਇਹ ਗੱਲਬਾਤ ਕਰ ਰਹੇ ਨੇਂ। ਬਾਹਰ ਨਿਕਲ ਕੇ ਜਦੋਂ ਗੱਲਬਾਤ ਕਰ ਰਹੇ ਸੀ, ਉਹ ਇਹ ਗੱਲ ਕਰ ਰਹੇ ਸੀ ਕਿ ਦਿਲ ਕਰਦਾ ਸੀ ਨੱਚਣ ਲੱਗ ਪਈਏ ਸਿਨੇਮਾ ਦੇ ਵਿੱਚ, ਏਡੀ ਜ਼ਬਰਦਸਤ, ਏਡੀ ਘੈਂਟ ਫਿਲਮ ਸੀ। ਪਾਕਿਸਤਾਨੀਆਂ ਨੇ ਜੱਟ ਐਂਡ ਜੂਲੀਅਟ 3 ਨੂੰ ਲੈ ਕੇ ਕੀ ਗੱਲਬਾਤ ਕੀਤੀ ਏ ਮੀਡੀਆ ਦੇ ਨਾਲ, ਅੱਜ ਇਸੇ ਹਵਾਲੇ ਨਾਲ ਵੀਡੀਓ ਹੈ। ਵੀਡੀਓ ਦੀ ਤਰਫ ਵਧਨੇ ਆਂ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। 1, 2, 3, ਗੋ।
म्यूजिक बहुत अच्छा था, सॉन्ग्स बहुत अच्छे, साथ डांस करने को दिल कर रहा था।
Punjabi is Punjab is Punjab.
Pakistan में बॉलीवुड फिल्म्स भी लगनी चाहिए, Punjabi फिल्म्स भी लगनी चाहिए।
Pakistan ਵਿੱਚ ਹਰ ਸਾਲ ਵਾਂਗ ਇਸ ਵਾਰ ਵੀ ਈਦ ਮੌਕੇ ਕਰੀਬ ਇੱਕ ਦਰਜਨ ਫਿਲਮਾਂ ਰਿਲੀਜ਼ ਹੋਈਆਂ, ਪਰ ਚਰਚਾ ਸਿਰਫ਼ ਇੱਕ ਫਿਲਮ ਦੀ ਹੋ ਰਹੀ ਹੈ। ਇਹ ਫਿਲਮ ਹੈ ਜੱਟ ਐਂਡ ਜੂਲੀਅਟ 3। ਇਸ ਫਿਲਮ ਵਿੱਚ ਪੰਜਾਬੀ ਅਦਾਕਾਰ ਦਿਲਜੀਤ ਦੋਸਾਂਝ ਤੇ ਨੀਰੂ ਬਾਜਵਾ ਨੇ ਲੀਡ ਰੋਲ ਨਿਭਾਇਆ। Pakistan ਵਿੱਚ ਬਾਕੀ ਸਾਰੀਆਂ ਫਿਲਮਾਂ ਦੇ ਮੁਕਾਬਲੇ ਜੱਟ ਐਂਡ ਜੂਲੀਅਟ 3 ਨੇ ਸਭ ਤੋਂ ਚੰਗਾ ਪ੍ਰਦਰਸ਼ਨ ਕੀਤਾ। ਸਿਨੇਮਾ ਘਰਾਂ ਵਿੱਚ ਜਿੱਥੇ ਕਈ ਪਾਕਿਸਤਾਨੀ ਫਿਲਮਾਂ ਦੋ ਦਿਨਾਂ ਵਿੱਚ ਹੀ ਉਤਰ ਗਈਆਂ, ਉੱਥੇ ਹੀ ਜੱਟ ਐਂਡ ਜੂਲੀਅਟ 3 ਹਾਲੇ ਵੀ ਦਰਸ਼ਕਾਂ ਦੀ ਪਸੰਦ ਬਣੀ ਹੋਈ ਹੈ। ਸਾਲ 2019 ਵਿੱਚ ਭਾਰਤ Pakistan ਦੇ ਰਿਸ਼ਤਿਆਂ ਵਿਚਕਾਰ ਜੰਮੂ ਕਸ਼ਮੀਰ ਨੂੰ ਲੈ ਕੇ ਤਣਾਅ ਪੈਦਾ ਹੋ ਗਿਆ ਸੀ, ਜਿਸ ਦੇ ਚਲਦਿਆਂ Pakistan ਵਿੱਚ ਭਾਰਤੀ ਫਿਲਮਾਂ ਉੱਤੇ ਪਾਬੰਦੀ ਲਗਾ ਦਿੱਤੀ ਗਈ ਸੀ। ਇਸ ਦੇ ਬਾਵਜੂਦ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਕਲਾਕਾਰਾਂ ਵਾਲੀ ਪੰਜਾਬੀ ਫਿਲਮ ਪਾਕਿਸਤਾਨੀ ਸਿਨੇਮਾ ਘਰਾਂ ਵਿੱਚ ਵਾਹੋ-ਵਾਹੀ ਕਿਵੇਂ ਲੁੱਟ ਰਹੀ ਹੈ? ਇਸ ਸਵਾਲ ਦੇ ਜਵਾਬ ਤੋਂ ਪਹਿਲਾਂ ਸੁਣੋ ਪਾਕਿਸਤਾਨੀ ਦਰਸ਼ਕਾਂ ਦਾ ਜੱਟ ਐਂਡ ਜੂਲੀਅਟ 3 ਬਾਰੇ ਕੀ ਕਹਿਣਾ ਹੈ।
इसमें एक पंजाबी टच है जो कि हम बहुत लाइक करते हैं लाहौरी, खास तौर पे लाहौरी, कि पंजाबी मूवी है, इंडियन एक्टर्स हैं, तो उसमें एक चीज़ ये बड़ी अच्छी है कि उनमें कॉमेडी भी आ जाती है, फैमिली फिल्म भी आ जाती है, तो एक अच्छा एनवायरनमेंट डेवलप हो जाता है देख के।
तो बहुत हम लोग तो we were laughing throughout the movie.
Being a Punjabi, हमारे हाउसहोल्ड के कुछ जोक्स होते हैं जो सिर्फ हम समझ सकते हैं, but seeing that एक country apart, someone is continuing the tradition, I think it's really nice कि it's the same thing everywhere. Punjabi is Punjab is Punjab.
Sonam Bajwa और ये दिलजीत और एमी विर्क, इनकी मूवीज आ जाए, I don't think so that I can skip ever.
ਅੱਜਕੱਲ੍ਹ ਕਈ ਪੰਜਾਬੀ ਫਿਲਮਾਂ ਵਿਦੇਸ਼ਾਂ ਵਿੱਚ ਬਣਦੀਆਂ ਨੇ। Pakistan ਵਿੱਚ ਜੱਟ ਐਂਡ ਜੂਲੀਅਟ 3 ਦੇ ਡਿਸਟ੍ਰੀਬਿਊਟਰ ਦਾ ਕਹਿਣਾ ਹੈ ਕਿ ਕੈਨੇਡੀਅਨ ਪ੍ਰੋਡਿਊਸਰਾਂ ਵੱਲੋਂ ਬਣਾਈਆਂ ਫਿਲਮਾਂ ਉੱਤੇ ਭਾਰਤੀ ਫਿਲਮਾਂ ਵਾਲੇ ਨਿਯਮ ਲਾਗੂ ਨਹੀਂ ਹੁੰਦੇ।
Pakistan ਤੇ ਅਭੀ ਜਿਤਨੀ ਫਿਲਮੇਂ ਆ ਰਹੀ ਹੈਂ, ਇਹਨਾਂ ਦੇ ਪ੍ਰੋਡਿਊਸਰ ਜੋ ਹੁੰਦੇ ਹੈਂ, ਉਹ ਫੋਰਨਰ ਹੁੰਦੇ ਹੈਂ, ਇੰਡੀਅਨ ਨਹੀਂ ਹੁੰਦੇ। ਲਾਈਕ ਵਾਈਟ ਹਿੱਲ ਪ੍ਰੋਡਕਸ਼ਨ, ਜਿਸ ਨੇ ਇਹ ਫਿਲਮ ਪ੍ਰੋਡਿਊਸ ਕੀਤੀ ਹੈ ਜੱਟ ਐਂਡ ਜੂਲੀਅਟ 3, ਇਹ ਤੇ ਕੈਨੇਡੀਅਨ ਨੈਸ਼ਨਲ ਹੈ and the company based in UK. Jatt and Juliet has proved ਕਿ it has done very well.
اور we are looking forward کہ ادھر دا بہتر رسپانس محرم دے بعد وی آئے گا۔ تے خاص SOP ہوندی ہے اور وہ SOP تے we have to get a permission from ministry نال، we have to apply for the film import.
Jatt and Juliet 3 دے پروڈیوسر اتے کو پروڈیوسر دا مننا ہے کہ Pakistan ਵਿੱਚ ਚੜ੍ਹਦੇ ਪੰਜਾਬ 'ਚ ਬਣੀਆਂ ਫਿਲਮਾਂ ਦੀ ਸਫਲਤਾ ਨੇ ਫਿਲਮਾਂ ਦਾ ਦਾਇਰਾ ਵਧਾ ਦਿੱਤਾ ਹੈ।
تے اگر ਪਾਪੂਲੇਸ਼ਨ ਦੇ ਹਿਸਾਬ ਨਾਲ ਦੇਖੀਏ ਤਾਂ ਆਫ ਕੋਰਸ ਬਹੁਤ ਵੱਡੀ ਮਾਰਕੀਟ ਆ ਪੰਜਾਬੀ ਫਿਲਮਾਂ ਲਈ। ਉੱਥੇ ਘਾਟ ਸਿਰਫ ਹੈਗੀ ਆ, ਪੰਜਾਬ ਦੇ ਵਿੱਚ ਡਿਵੈਲਪ ਆ, ਸਕਰੀਨਸ ਬਹੁਤ ਜ਼ਿਆਦਾ ਨੇ, ਉੱਥੇ ਸਕਰੀਨਸ ਬਹੁਤ ਘੱਟ ਨੇ। ਤੇ ਪਰ ਇੰਨੀਆਂ ਸਕਰੀਨਸ ਘੱਟ ਹੋਣ ਕਾਰਨ ਵੀ ਜਿਹੜੇ ਉੱਥੇ ਰੈਵਨਿਊਜ਼ ਹੈਗੇ ਨੇ, ਬਹੁਤ ਹੈਗੇ ਨੇ ਉਹਨਾਂ ਦੀ ਲੋਕਲ ਕਰੰਸੀ ਦੇ ਵਿੱਚ। ਪੰਜਾਬ ਜਿਹੜੀਆਂ ਇੰਡੀਅਨ ਫਿਲਮਸ ਹੈਗੀਆਂ, ਉੱਥੇ Pakistan 'ਚ ਰਿਲੀਜ਼ ਨਹੀਂ ਹੋ ਸਕਦੀਆਂ। ਕੋਈ ਵੀ ਫਿਲਮ ਜਿਹੜੀ ਬਾਹਰ ਪ੍ਰੋਡਿਊਸ ਕੀਤੀ ਹੋਵੇ, ਆਊਟ ਆਫ ਇੰਡੀਆ, ਉਹੀ ਰਿਲੀਜ਼ ਹੋ ਸਕਦੀ ਹੈ।
ਇਹ ਨਾ ਚੱਲ ਮੇਰਾ ਪੁੱਤ ਤੋਂ ਸ਼ੁਰੂ ਹੋਇਆ ਸੀ ਮੇਰੇ ਖਿਆਲ, ਤੇ ਕਾਫੀ Pakistan ਦੇ ਕਲਾਕਾਰ ਉਹ 'ਚ ਲਏ ਸੀ ਔਰ ਉਹ Pakistan 'ਚ ਰਿਲੀਜ਼ ਪਹਿਲੀ ਕੀਤੀ ਸੀ ਪਿਕਚਰ ਔਰ ਅੱਛੀ ਕਾਮਯਾਬ ਹੋਈ ਸੀ ਪਿਕਚਰ ਉਹ। ਪੂਰਾ Pakistan ਸਾਨੂੰ ਮਿਲ ਗਿਆ اک ਨਾ, ਜਿਵੇਂ UK ਹੁੰਦਾ ਸੀ, ਆਸਟ੍ਰੇਲੀਆ ਚੱਲਦੀ ਸੀ, ਕੈਨੇਡਾ ਸੀ, ਹੁਣ Pakistan ਵੀ ਨਾਲ ਰਿਲੀਜ਼ ਹੋ ਰਹੀ ਪਿਕਚਰ ਔਰ ਉਹ ਪਿਕਚਰ the budget we ਵਧਦਾ ਵਾ ਜੀ ਉਹਦੇ 'ਚ।
ਫਿਲਮ ਮਾਹਰਾਂ ਦੇ ਨਾਲ-ਨਾਲ ਦਰਸ਼ਕਾਂ ਦਾ ਵੀ ਇਹ ਮੰਨਣਾ ਹੈ ਕਿ ਸਰਹੱਦ ਦੇ ਦੋਵਾਂ ਪਾਸਿਆਂ ਦੀ ਸੱਭਿਆਚਾਰਕ ਸਾਂਝ ਨੂੰ ਦੇਖਦਿਆਂ ਫਿਲਮਾਂ ਉੱਤੇ ਰੋਕਾਂ ਹਟਾਈਆਂ ਜਾਣੀਆਂ ਚਾਹੀਦੀਆਂ ਨੇ।
ਚਾਹਤ ਤੇ جیہڑی ہیگی اے میرے کول، ਪਾਕਿਸਤਾਨੀਆਂ ਕੋਲ ਪੰਜਾਬੀ ਫਿਲਮ ਦੇਖਣ ਦੀ, اوہ ਮੌਜੂਦ ਹੈਗੀ ਏ ਔਰ ਉਹ ਪੂਰੀ ਨਹੀਂ ਹੁੰਦੀ। ਅਗਰ Pakistan ਦੀ ਮਾਰਕੀਟ ਨੂੰ ਕਾਬੂ ਕਰਨਾ ਚਾਹੁੰਦੇ ਨੇ ਤੇ ਹੋਰ ਐਕਟਰਸ ਨੂੰ ਲਿਆਉਣਾ ਚਾਹੀਦਾ ਹੈ ਔਰ ਹੋਰ ਫਿਲਮਾਂ ਹੋਣੀਆਂ ਚਾਹੀਦੀਆਂ ਨੇ। ਮਿਊਜ਼ਿਕ ਬਹੁਤ ਕਮਜ਼ੋਰ ਹੈਗੀ ਏ ਕੈਨੇਡੀਅਨ ਫਿਲਮਸ ਦੀ, ਸਾਡੀ ਮਿਊਜ਼ਿਕ ਬੜੀ ਅੱਛੀ ਸੀ।
اوہ مینوں تاں لگدا وی جیہڑی عوامی ਮੁਹੱਬਤ ہے نا، اوہ جیوندی ہو گئی ہے۔ جدوں ایہہ دوواں ਜ਼ਬਾਨਾਂ ਦੇ ਲੋਕ اک دوجے پرتی جیہڑی کھچ ایہناں نوں اکٹھے کردی آ تے اک سوہنا سینما سرجیا جا رہیا یا سوہنے سینمے دی سرجنا ہو رہی آ، تے مینوں لگدا وی بہت دوواں پنجاباں لئی اک فخر والی گل آ وی اج ساڈے دوویں پنجابی، دوواں پنجاباں دے جیہڑے فنکار آ، مشترکہ طور تے اوہ کم کر رہے آ، تے کرنا وی چاہیدا میرے خیال۔
Art is borderless and 100% اجازت ملنی چاہیے، ہر ایک کی چوائس ہونی چاہیے، اس نے دیکھنی ہے، نہیں دیکھنی۔ A state should not decide what one should watch.
Movies وغیرہ بین نہیں ہونی چاہیے۔ یہ تو جسٹ ایک انجوائمنٹ ہے فیملی کی، اس ایک گیدر ہونے کا ایک ہمیں مل جاتا ہے طریقہ۔
Pakistan میں بالی ووڈ فلمز بھی لگنی چاہیے، پنجابی فلمز بھی لگنی چاہیے۔ ہالی ووڈ کی لگتی ہیں، وہ بھی پیسہ کرتی ہیں۔ اور ایون یہ کہ وہ جو کولیبوریشن ہے جو پہلے ہو رہی تھی ایک پاکستان انڈین ایکٹرز کی اور ایک بالی ووڈ میں پاکستانی ایکٹرز جا رہے تھے، وہ چیز بھی ہونی چاہیے۔ It's a good initiative اور چیزیں کولیبوریشن میں اچھی بنتی ہیں۔
تے ایہہ سی جی اج دی ویڈیو۔ تسیں ਦੇਖਿਆ ਕਿ ਲੋਕ کنے زیادہ خوش نیں، ਲੋਕ ਕਿੰਨੇ ਜ਼ਿਆਦਾ ਲੁੱਡੀਆਂ ਪਾ رہے نیں۔ ਪੰਜਾਬੀ ਫਿਲਮ ਹੋਏ, ਪੰਜਾਬੀ ਟੱਚ ਹੋਏ, ਪੰਜਾਬੀ ਕਲਚਰ ਹੋਏ, ਲਹਿੰਦਾ ਪੰਜਾਬ ਹੋਏ, ਚੜ੍ਹਦਾ ਪੰਜਾਬ ਹੋਏ, ਤੇ ਪੰਜਾਬੀਆਂ ਦੀ ਜਿੱਥੇ ਗੱਲ ਆਏਗੀ, ਪਾਕਿਸਤਾਨੀ ਉੱਥੇ ਪਿਆਰ ਦਿੰਦੇ ਨੇ, ਉਹਨੂੰ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਨੇ। ਤੇ ਜੱਟ ਐਂਡ ਜੂਲੀਅਟ 3 ਫਿਲਮ Pakistan 'ਚ ਪੂਰੀ ਤਰ੍ਹਾਂ ਧੁੰਮ ਪਾ ਚکی ਏ। ਮੁਹਰਮਾਂ ਦੇ ਦਿਨ نیں, ਮੁਸਲਮਾਨਾਂ ਵਾਸਤੇ بہت ہی زیادہ احترام دے ਦਿਨ ਹੁੰਦੇ ਨੇ। ਇਸ ਵਜ੍ਹਾ ਤੋਂ ਜੱਟ ਐਂਡ ਜੂਲੀਅਟ 3 ਉਸ ਤਰ੍ਹਾਂ ਕਾਰਕਰਦਗੀ ਨਹੀਂ ਦਿਖਾ ਪਾਈ, ਲੇਕਿਨ ਮੁਹਰਮਾਂ ਤੋਂ ਫੌਰਨ ਬਾਅਦ ਜੱਟ ਐਂਡ ਜੂਲੀਅਟ 3 ਦੇ ਇੱਕ ਦਫਾ ਫੇਰ ਸ਼ੋਅ ਵਧਣਗੇ ਤੇ ਸਿਨੇਮਾ ਦੇ ਵਿੱਚ ਰਸ਼ ਵਧੇਗਾ। Pakistan ਦੇ ਈਦ ਤੋਂ ਬਾਅਦ ਜਿਹੜੇ ਸ਼ੋਅ ਲੱਗੇ ਨੇ ਫਿਲਮਾਂ ਦੇ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਬਿਜ਼ਨਸ ਜੱਟ ਐਂਡ ਜੂਲੀਅਟ 3 ਨੇ ਕੀਤਾ ਹੈ। ਤੇ ਇਹ ਗੱਲ ਕੀਤੀ ਜਾ ਰਹੀ ਹੈ ਕਿ ਪਾਕਿਸਤਾਨੀ ਫਿਲਮਾਂ ਵੀ ਦਿਖਾਈਆਂ ਨਹੀਂ ਜਾ ਰਹੀਆਂ, ਬਲਕਿ ਜੱਟ ਐਂਡ ਜੂਲੀਅਟ 3 ਦੇ ਜ਼ਿਆਦਾ ਸ਼ੋਅ ਲਗਾਏ ਜਾ ਰਹੇ ਨੇ, ਲੋਕ ਜ਼ਿਆਦਾ ਪਸੰਦ ਕਰ ਰਹੇ ਨੇ ਜੱਟ ਐਂਡ ਜੂਲੀਅਟ 3 ਨੂੰ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।